ਆਪਣੀ ਆਵਾਜ਼ ਬੁਲੰਦ ਕਰ ਰਿਹਾ ਹੋ ਅੱਜ ਕਮਿਸ਼ਨਰ ਕਾਰਪੋਰੇਸ਼ਨ ਨੂੰ ਸਰ ਸਾਹਿਬ ਅੱਜ ਰਸਤਾ ਬਲੌਕ ਵੀ ਕੀਤਾ ਗਿਆ ਵਾ ਤੇ ਮਹੱਲੇ ਵੱਲੋਂ ਇੱਕ ਘੰਟੇ ਲਈ ਰਸਤਾ ਜਰਖ ਬਲੌਕ ਕੀਤਾ ਸੁਲਤਾਨਪੁਰ ਕਿ ਕਰਨ ਕੀ ਕੋੜੇ ਦੀ ਡੰਪ ਚ ਸਮੱਸਿਆ ਨੂੰ ਲੈ ਕੇ ਤੇ ਕਿੱਦਾਂ ਸਾਰਾ ਦੇਖਦੇ ਤੇ ਹਾਊਸ ਦੀ ਕਾਰ ਬਨਾਲੀ ਨੂੰ ਕਿੱਦਾਂ ਦੇ ਦੇ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਮੁਰਦਾਬਾਦ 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 ਅੱਜ ਅਸੀਂ ਮਜਬੂਰ ਹੋ ਕੇ ਇਹ ਸੜਕ ਰੁਕੀ ਹੈ ਇਹ ਪ੍ਰਦਰਸ਼ਨ ਕੀਤਾ ਸਾਡੀ ਬਾਰ ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਸਾਡੀ ਗੱਲ ਨਹੀਂ ਸੁਣੀ ਅਸੀਂ ਦਫ਼ਤਰ ਵੀ ਗਏ ਅਸੀਂ ਜਾ ਬਾਰ ਬਾਰ ਜਾ ਕੇ ਉਹਨਾਂ ਨੂੰ ਰਿਮਾਈਂਡਰ ਵੀ ਦਿੱਤੇ ਕੂੜੇ ਦਾ ਢੇਰ ਲੱਗਾ ਹੋਇਆ ਲੋਕੀ ਬਿਮਾਰ ਹੋ ਰਹੇ ਆ ਬਿਮਾਰੀ ਫੈਲ ਰਹੀ ਹੈ ਟਟੀਆਂ ਉਲਟੀਆਂ ਦੇ ਮਰੀਜ਼ ਸਾਡੇ ਕੋਲ ਆ ਰਹੇ ਆ ਪੀਲੀਏ ਦੇ ਮਰੀਜ਼ ਸਾਡੇ ਕੋਲ ਆ ਰਹੇ ਆ ਪਰ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਜੀ ਜਦੋਂ ਵੀ ਉਹਨਾਂ ਨੂੰ ਕਹਿੰਨੇ ਆ ਅਸੀਂ ਇੱਕੋ ਹੀ ਗੱਲ ਕਹਿੰਦੇ ਆ ਸਾਡੇ ਕੋਲ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ ਪਿਛਲੇ ਕਿੰਨੇ ਸਮੇਂ ਤੋਂ ਇਹ ਗੱਲ ਸੁਣਦੇ ਆ ਸਾਡੇ ਕੰਨ ਪੱਕ ਗਏ ਆ ਕਿ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ ਕੂੜਾ ਡੰਪ ਕਰਨ ਦੀ ਜਗ੍ਹਾ ਜਿਹੜੀ ਹੈ ਮੁਹੱਈਆ ਕਰਾਣੀ ਲੱਭਣੀ ਔਰ ਕੂੜਾ ਡੰਪ ਕਰਨਾ ਤੇ ਇਹਨਾਂ ਦੀ ਜ਼ਿੰਮੇਵਾਰੀ ਹੈ ਇਹ ਆਮ ਨਾਗਰਿਕ ਦੀ ਜ਼ਿੰਮੇਵਾਰੀ ਨਹੀਂ ਹੈ ਆਮ ਨਾਗਰਿਕ ਨਹੀਂ ਨੇ ਇੰਨਾ ਹੀ ਦੱਸਣਾ ਕਿ ਮੈਨੂੰ ਇਸ ਕੂੜੇ ਦੇ ਢੇਰ ਤੋਂ ਪਰੇਸ਼ਾਨੀ ਆ ਇਹ ਕੂੜਾ ਖਤਮ ਕੀਤਾ ਜਾਵੇ ਕੂੜੇ ਦਾ ਢੇਰੇ ਤੋਂ ਖਤਮ ਕੀਤਾ ਜਾਵੇ ਜਰਕੇ ਹਾਊਸ ਤੋਂ ਦਾਅਵੇ ਕਰਦਾ ਪਿਆ ਕਿ ਅਸੀਂ ਬਹੁਤ ਜਲਦੀ ਸਮੱਸਿਆ ਦਾ ਹੱਲ ਕਰ ਦੂੰਗੇ ਤੁਹਾਨੂੰ ਲੱਗਦਾ ਕਿ ਹੋ ਜਾਊਗਾ ਸਮੱਸਿਆ ਦਾ ਮੈਨੂੰ ਲੋਕਾਂ ਨੂੰ ਮਿੱਠੀ ਗੋਲੀ ਦਿੱਤੀ ਜਾ ਰਹੀ ਹੈ ਇਹ ਮੈਨੂੰ ਲੱਗਦਾ ਆਂਦੇ 50 ਸਾਲ ਤੱਕ ਇਸ ਸਮੱਸਿਆ ਦਾ ਹੱਲ ਨਹੀਂ ਹੋਣਾ ਜਿਸ ਤਰੀਕੇ ਦੇ ਨਾਲ ਜਿੰਨੇ ਹੌਲੀ-ਹੌਲੀ ਮ제-ਮ제 ਇਹ ਲੱਗੇ ਹੋਇਆ ਸਮੱਸਿਆ ਦਾ ਹੱਲ ਕਰਨ ਲਈ ਆਂਦੇ 50 ਸਾਲ ਤੱਕ ਇਸ ਸਮੱਸਿਆ ਹੱਲ ਨਹੀਂ ਹੋਣੀ ਤੁਹਾਨੂੰ ਕਿਤੇ ਦੇਖਦੇ ਕਿ ਜਦੋਂ ਕਿ ਹਾਊਸ ਤੇ ਜਿਹੜੇ ਕਿ ਤੁਹਾਡੇ ਦੁਆਰਾ ਚੁਣੇ ਕੇ ਨੁਮਾਇੰਦੇ ਦੀ ਨੈਤਿਕ ਜ਼ਿੰਮੇਵਾਰੀ ਕਿਤੇ ਦੇ ਦੇ ਉਹਨਾਂ ਦੀ ਜ਼ਿੰਮੇਵਾਰੀ ਇਹ ਹੀ ਹੈ ਕਿ ਸਾਨੂੰ ਸਾਫ਼ ਵਾਤਾਵਰਨ ਮੁਹੱਈਆ ਕਰਾਣ ਜਿਹੜਾ ਕੂੜੇ ਦਾ ਡੰਪ ਲੱਗਾ ਹੋਇਆ ਕੂੜੇ ਦੇ ਢੇਰ ਲੱਗੇ ਹੋਏ ਦੀ ਸਫਾਈ ਕਰਵਾਣ ਜਿਹੜੇ ਵੀ ਲੋਕ ਇੱਥੇ ਬਿਮਾਰ ਹੋ ਰਹੇ ਆ ਉਹਨਾਂ ਦਾ ਇਲਾਜ ਕਰਵਾਉਣ ਔਰ ਬਿਮਾਰੀ ਨਾ ਹੋਵੇ ਇਹਦੇ ਉਪਰਾਲੇ ਕੀਤੇ ਜਾਣ ਮੈਨੂੰ ਲੱਗਦਾ ਹੈ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਹੈਗੇ ਆ ਸਾਡੇ ਕਾਉਂਸਲਰ ਹੈਗੇ ਆ ਬਿਲਕੁਲ ਟੋਟਲੀ ਫੇਲ ਹੋ ਚੁਕੇ ਐ ਇਸ ਚੀਜ਼ ਦੇ ਵਿੱਚ ਕੋਈ ਧਿਆਨ ਨਹੀਂ ਦਿੰਦੇ ਤੁਸੀਂ ਹੁਣ ਵੀ ਦੇਖ ਲਓ ਸਾਡੇ ਨਾਲ ਸਾਡੇ ਮਿਊਨਿਸਪਲ ਕੌਂਸਲਰ ਹੈ ਨਹੀਂ ਇੱਥੇ ਮੈਨੂੰ ਲੱਗਦਾ ਮੈਂ ਉਹਨਾਂ ਨੂੰ ਕਦੇ ਦੇਖਿਆ ਹੀ ਨਹੀਂ ਹੈਗਾ ਇਸ ਇਲਾਕੇ ਦੇ ਵਿੱਚ ਇਹ ਕਿਹੜਾ ਵਾਰਡ ਵਾ ਤਾਂ ਕਿ ਇਹ 29 29 ਨੰਬਰ ਵਾਰਡ ਹੈ ਔਰ ਮਿਸਿਸ ਕੁਸ਼ਮ ਇੱਥੇ ਦੇ ਸਾਡੇ ਕੌਂਸਲਰ ਹੈਗੇ ਔਰ ਮੈਂ ਮੈਨੂੰ ਲੱਗਦਾ ਜਦੋਂ ਦਾ ਮੈਂ ਇੱਥੇ ਹੈਗਾ ਜਦੋਂ ਦੇ ਉਹ ਬਣੇ ਹੈਗੇ ਕੌਂਸਲਰ ਮੈਂ ਉਹਨਾਂ ਨੂੰ ਅਜੇ ਤੱਕ ਕਿਸੇ ਮੋਹੱਲਾ ਨਿਵਾਸੀ ਦੇ ਕਿਸੇ ਦੁੱਖ ਤਕਲੀਫ ਦੇ ਵਿੱਚ ਕਿਸੇ ਪਰੇਸ਼ਾਨੀ ਦੇ ਜਾਂਦੇ ਕਦੀ ਦੇਖਿਆ ਨਹੀਂ ਇੱਥੇ ਕਹਿਣ ਦਾ ਮਤਲਬ ਕਿ ਜਿਹੜੇ ਕੀ ਤੁਹਾਡੇ ਇਹ ਕਹ ਲੋ ਕਿ ਨੁਮਾਇੰਦੇ ਹੈਗੇ ਗੈਰਹਾਜ਼ਰ ਵਾ ਇਹ ਅਸੀਂ ਗਲਤੀ ਗਲਤੀ ਨਾਲ ਚੁਣ ਲਿਆ ਜੀ ਮੈਂ ਇਹ ਗਲਤੀ ਦੀ ਮਾਫੀ ਮੰਗਦਾ ਜੀ ਉਹ ਜਨਤਾ ਵੱਲੋਂ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਮੈਂ ਉਹ ਸਾਰੀ ਜਨਤਾ ਵੱਲੋਂ ਮਾਫੀ ਮੰਗਦਾ ਐ ਔਰ ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਅੱਗੇ ਤੋਂ ਇਦਾਂ ਦੇ ਨੁਮਾਇੰਦੇ ਨਾ ਚੁਣਿਓ ਜਿਹੜੇ ਕਿਸੇ ਕੰਮ ਦੇ ਨਾ ਹੋਣ ਕਿਸੇ ਦੇ ਸਾਥੀ ਨਾ ਹੋਣ ਕਿਸੇ ਦੇ ਕੰਮ ਨਾ ਜਿਹੜੀ ਆਪਣੀ ਆਵਾਜ਼ ਬੁਲੰਦ ਕਰ ਰਹੀ ਆ ਉਹ ਅੱਜ ਕਮਿਸ਼ਨਰ ਕਾਰਪੋਰੇਸ਼ਨ ਨੂੰ ਮੁਰਦਾਬਾ ਮੁਰਦਾਬਾ ਖਾਬੇਸ਼ ਕਬੂਤਰਾਂ ਮੁਰਦਾਬਾ ਮੁਰਦਾਬਾ ਆਈ ਆ ਉਹਨੂੰ ਮੈਂ ਹਮੇਸ਼ਾ ਜਿਹੜਾ ਵਾ ਉਹਦੀ ਮਦਦ ਕਰਨ ਦੀ ਕੋਸ਼ਿਸ਼ ਆ ਮਰ ਪ੍ਰਸ਼ਾਸਨ ਇਹ ਖਾਬੇ ਕੂੜੀਆਂ ਪਾਲੀਆਂ ਵਾ ਉਹਤ ਜਿਹ ਇਕਟਰਸ਼ਿਪ ਚਲ ਗਈ ਹੈ ਕਿ ਵਿਚਨੇ ਕਬੂਤਰਾਂ ਦੀ ਜਦੋਂ ਜੇ ਬੰਦੀਆਂ ਸਿੱਕਤੀਆਂ ਹੋਏ ਤਾਂ ਦਾ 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 ਕਰਦੇ ਵਿਚਨੇ ਕਬੂਤਰਾਂ thank <laughs> you ਜੀ ਜਿਹੜੇ ਰੋਡ ਬਲੌਕ ਕੀਤਾ ਗਿਆ ਵਾ ਤਾਰੂਨ ਜੀ ਪਰਮਜੀਤ ਪਰਮਜੀਤ ਵਿੱਚ ਮੋਹੱਲੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਡਾਕਟਰ ਸੁਭਾਸ਼ ਜੀ ਦੇ ਨਾਲ ਸਾਰੇ ਜਿਹੜੇ ਮੋਹੱਲਾ ਨਿਵਾਸੀ ਆ ਉਹ ਪੱਕਾ ਸਕਾਰਿਆ ਕੂੜੇ ਦੀ ਸਮੱਸਿਆ ਨੂੰ ਖਤਮ ਕਰਵਾਲੀ ਪਰ ਕਮਿਸ਼ਨਰ ਕਾਰਪੋਰੇਸ਼ਨ ਤੇ ਹਾਊਸ ਦੇ ਜਿਹੜੇ ਕਾਬਜ ਆ ਕਾਂਗਰਸ ਦੇ ਐਮਸੀ ਸਾਹਿਬਾਨ ਇਹ ਕੁਝ ਵੀ ਹੱਲ ਨਹੀਂ ਦੇ ਰਹੇ ਜਗਾ ਜਗਾ ਕੂੜੇ ਪਏ ਆ ਅੱਜ ਤੇ ਇੱਕ ਬੰਦੇ ਜਿਹੜੇ ਆ ਆਵਾਜ਼ ਚੱਕ ਲਈ ਆ ਇਹ ਕਿਸੇ ਇਕੱਲੇ ਬੰਦੇ ਦੀ ਨਹੀਂ ਆ ਪਰ ਇਹਂ ਜੀ ਗੰਜ ਮੋਲਾ ਸਿਵਲ ਹਸਪੀਟਲ ਦੇ ਸਾਹਮਣੇ ਆ ਜਿੱਥੋਂ ਹਰੇਕ ਬੰਦਾ ਲੰਘ ਕੇ ਜਾਂਦਾ ਵਾ ਪਰ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਕੂੜੇ ਦੀ ਸਮੱਸਿਆ ਕਿਸੇ ਇੱਕ ਬੰਦੇ ਦੀ ਨਹੀਂ ਹੈਗੀ ਤੋਂ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਕੇ ਆਪਾਂ ਨੂੰ ਸਾਥ ਦੇਣਾ ਚਾਹੀਦਾ ਕੂੜੇ ਤੋਂ ਨੁਜਾਦ ਮਿਲ ਸਕੇ ਕਿਉਂਕਿ ਕੂੜੇ ਨਾਲ ਡਾਇਰੀਏ ਦੀਆਂ ਬਿਮਾਰੀਆਂ ਬੜੀਆਂ ਫੈਲਦੀਆਂ ਲੋਕ ਬੜੇ ਪਰੇਸ਼ਾਨ ਲੋਕਾਂ ਨੂੰ ਕੂੜੇ ਦੀ ਸਮੱਸਿਆ ਤੋਂ ਹੱਲ ਮਿਲਣਾ ਚਾਹੀਦਾ ਪਰ ਕਮਿਸ਼ਨਰ ਕਾਰਪੋਰੇਸ਼ਨ ਦੇ ਜਿਹੜੇ ਕਫੂਸਲੇ ਦੇ ਆ ਉਹ ਕਿਸੇ ਵੀ ਤਰ੍ਹਾਂ ਦਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਪਹੁੰਚਾ ਰਹੇ